ਫਤਿਹ। ਮੀਡੀਆ ਵਿਕਾਊ ਆ ਜਾਂ ਜ਼ਮੀਰ ਵਾਲੇ ਹੈਗੇ ਆ? ਸੋ ਖੜੇ ਆ। ਆ ਮੇਰੇ ਨਾਲ ਦੇ ਸਾਥੀ ਮੇਰੇ ਵੀਰ ਬੈਠੇ ਆ। ਘਰ ਵਾਲੀ ਪੁੱਛਦੀ ਸੀ ਕਦੋਂ ਆ ਜਾਣਾ, ਮੈਂ ਕਿਹਾ ਪੰਜ ਵਜੇ ਆ ਜਾਵਾਂਗਾ ਸ਼ਾਮ ਨੂੰ, ਪਰ ਮੈਨੂੰ ਲੱਗਦਾ ਉਹਨੂੰ ਕਹਿਣਾ ਪੈਣਾ ਬਰਨਾਲੇ ਵਾਲੀ ਬੱਸ ਤੇ ਕੱਪੜੇ ਭੇਜ ਦੇ, ਵੱਡਾ ਮੋਰਚਾ ਲੱਗਣ ਵਾਲਾ ਰਿਹਾਈ ਦਾ। ਬੈਠੇ ਆ, ਰਾਤਾਂ ਜਾਗਾਂਗੇ। ਇਸ ਕਰਕੇ ਨਹੀਂ ਬਈ ਭਾਨੇ ਸਿੱਧੂ, ਮੈਂ ਤਾਂ ਇਹ ਕਹਿੰਦਾ ਯਾਰ ਜਿੱਥੇ ਜ਼ੁਲਮ ਹੁੰਦਾ ਬੋਲੋ। ਬਾਨਵੇਂ ਵਿਧਾਇਕਾਂ ਨੂੰ ਵੀ ਕਹਿਣਾ ਚਾਹਾਂਗੇ, ਪਾਰਟੀ ਦੇ ਸਮਰਥਕਾਂ ਨੂੰ ਕਹਿਣਾ ਚਾਹਾਂਗੇ, ਅੱਜ ਤੁਸੀਂ ਧੱਕਾ ਕਰ ਰਹੇ ਹੋ, ਸਾਡੇ ਨਾਲ ਬਹੁਤ ਧੱਕਾ ਹੋਇਆ ਪੱਤਰਕਾਰਾਂ ਨਾਲ, ਚੈਨਲ ਤੱਕ ਬੰਦ ਕਰ ਦਿੱਤੇ ਗਏ, ਪਰ bhagwant mann ਸਾਹਿਬ ਜਿਨ੍ਹਾਂ ਨੂੰ ਤੁਸੀਂ ਖਰੀਦਿਆ, ਜੇਕਰ ਤੁਹਾਤੋਂ ਬਾਅਦ ਤੁਹਾਡੇ ਉੱਤੇ ਵਾਲਿਆਂ ਨੇ ਮੋਦੀ ਪਾਰਟੀ ਨਾਲ ਉਹੀ ਖਰੀਦ ਲਏ ਤੇ ਉਹ ਤੁਹਾਡੇ ਨਾਲ ਧੱਕਾ ਕਰਨ ਲੱਗ ਗਏ, ਤੁਸੀਂ ਵੀ ਸਾਨੂੰ ਫੋਨ ਕਰ ਲਿਓ, ਬਾਨਵੇਂ ਤੁਸੀਂ ਵੀ ਫੋਨ ਕਰ ਲਿਓ। ਜੇ bhagwant mann ਨੇ ਤੁਹਾਡੇ ਨਾਲ ਧੱਕਾ ਕੀਤਾ, ਖੜੇ ਮਿਲਾਂਗੇ। ਸਾਡੇ ਗਲੇ ਕੱਟ ਦਿਓ, ਸਾਡੇ ਤੇ ਜੋ ਮਰਜ਼ੀ ਤਸ਼ੱਦਦ ਕਰ ਦਿਓ, ਜੀਭਾਂ ਵੱਢ ਦਿਓ, ਪਰ ਜਦੋਂ ਸਾਨੂੰ ਪਤਾ ਲੱਗੂਗਾ ਵੀ ਅੱਜ ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਤੇ ਕੱਲ੍ਹ ਨੂੰ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਵੱਡੀ ਜੀਭ ਨਾਲ ਚੀਕਾਂ ਮਾਰਾਂਗੇ, ਤੁਹਾਡੇ ਹੱਕ 'ਚ ਖੜਾਂਗੇ। ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤ ਆਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੁੱਤ ਆਂ, ਜਿਨ੍ਹਾਂ ਨੇ ਵੱਢਿਆ ਉਹਨਾਂ ਲਈ ਸ਼ਹੀਦੀਆਂ ਦਿੱਤੀਆਂ। ਅੱਜ ਸਾਨੂੰ ਤੁਸੀਂ ਵੱਢੋਗੇ ਕੱਟੋਗੇ, ਪਰ ਤੁਹਾਡੇ ਵੀ ਹੱਕ ਦੇ ਵਿੱਚ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਕੋਟ ਦੁੰਨਾ ਦੀ ਮੰਡੀ ਵਿੱਚ ਦੂਰੋਂ ਨੇੜਿਓਂ ਆਏ ਮੇਰੇ ਭਰਾ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ ਤੇ ਮੇਰੀਆਂ ਮਾਤਾਵਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਇੱਕ ਮਿੰਟ ਦਾ ਟਾਈਮ ਮਿਲਿਆ ਤੇ ਮੈਂ ਇੱਕ ਪੁਲਿਸ ਮੁਲਾਜ਼ਮ ਆ, ਇੱਕ ਮਿੰਟ ਹੀ ਲਊਂਗਾ, ਵੱਧ ਤੋਂ ਵੱਧ ਡੇਢ ਮਿੰਟ। ਦੋ ਸਵਾਲ ਕਰਨੇ ਆ, ਹਾਂ ਜਾਂ ਨਾ ਜਵਾਬ ਦੇ ਦਿਓ। bhaana sidhu ਤੁਹਾਨੂੰ ਲੱਗਦਾ ਕਿ ਦਸ ਹਜ਼ਾਰ ਰੁਪਇਆ ਮੰਗ ਸਕਦਾ, ਹਾਂ ਜਾਂ ਨਾ? ਦੂਸਰੀ ਗੱਲ, ਵੀਹ ਲੱਖ ਦੀ ਗੱਡੀ ਘੁੰਮਣ ਵਾਲਾ ਬੰਦਾ ਕੀ ਕਿਸੇ ਦੀ ਚੈਨੀ ਲਾਹ ਸਕਦਾ? ਮੈਨੂੰ ਮੇਰੇ ਗੱਲਾਂ ਜਵਾਬ ਮਿਲ ਗਿਆ, ਬਾਕੀ ਰੰਗਰੇਟੇ ਬਾਰੇ ਤੁਹਾਨੂੰ ਪਤਾ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸਾਰੇ ਮੇਰੇ ਵੀਰ ਭੈਣ ਭਰਾ ਜਿੰਨੇ ਵੀ ਇੱਥੇ ਪਹੁੰਚੇ ਆ, ਦੇਖ ਕੇ ਬਹੁਤ ਖੁਸ਼ੀ ਹੋਈ ਆ ਕਿ ਲੋਕਾਂ ਦੇ ਵਿੱਚ ਜਜ਼ਬਾ ਹੈਗਾ। ਜੇ ਅਸੀਂ ਬਦਲਾਅ ਲਿਆ ਸਕਦੇ ਹਾਂ, ਦਿੱਲੀ ਵਾਲੀ ਪਾਰਟੀ ਬਣਾ ਸਕਦੇ ਆ, ਤਾਂ ਬਦਲਾਅ ਅਸੀਂ ਹੁਣ ਦੁਬਾਰਾ ਫੇਰ ਵੀ ਲਿਆ ਸਕਦੇ ਹਾਂ। ਮੈਂ ਆਪਣੇ ਨੌਜਵਾਨ ਜਿੰਨੇ ਵੀ ਪੰਜਾਬ ਦੇ ਹੈਗੇ ਆ, ਮੈਂ ਉਹਨਾਂ ਨੂੰ ਇਹੀ ਚੀਜ਼ ਕਹਿਣਾ ਹੁੰਦਾ ਕਿ ਖੜੇ ਹੋਵੋ। ਕਿੰਨਾ ਚਿਰ ਅਸੀਂ ਉਹੀ ਪੁਰਾਣੀਆਂ ਪਾਰਟੀਆਂ ਦੇ ਪੁਰਾਣੇ ਬਜ਼ੁਰਗਾਂ ਦੁਆਲੇ ਦੇਖੀ ਜਾਵਾਂਗੇ? ਜਿੰਨਾ ਚਿਰ ਅਸੀਂ ਆਪਣੇ ਆਪ ਖੁਦ ਨਹੀਂ ਖੜੇ ਹੁੰਦੇ। ਅਸੀਂ ਦੇਖੀਦਾ ਸਾਡੇ ਪਿੰਡਾਂ ਦੇ ਵਿੱਚ ਵੀ ਜ਼ਿਆਦਾਤਰ, ਸਾਰਿਆਂ 'ਚ ਨਹੀਂ, ਉਹੀ ਪੰਚ ਸਰਪੰਚ ਆ, ਉਹੀ ਐਮਐਲਏ ਆ, ਜਿਹੜੇ ਹੁਣ ਵੀ ਬਣੇ ਆ ਉਹਨਾਂ ਦੇ ਪੀਏ ਹੀ ਕਿਤੇ ਨਾ ਕਿਤੇ ਰਹੇ ਹੋ ਆ ਜ਼ਿਆਦਾਤਰ। ਸੋ ਆਪਣੇ ਪਿੰਡਾਂ ਦੇ ਵਿੱਚ ਮੇਰੇ ਜਿੰਨੇ ਵੀ ਨੌਜਵਾਨ ਭਰਾ ਹੈਗੇ ਆ, ਉਹ ਜ਼ਰੂਰ ਇੱਧਰ ਨੂੰ ਸੋਚਣ, ਪੋਲੀਟੀਕਲ ਰਾਜਨੀਤੀ ਵਾਲਾ ਜਿਹੜਾ ਆਪਣਾ ਖਿੱਤਾ ਆ ਉਹਨੂੰ ਖਾਲੀ ਨਾ ਛੱਡਣ। ਭਾਨੇ ਬਾਈ ਦੇ ਜੋ ਜੋ ਵੀ ਕੀਤਾ, ਐਨੇ ਲੋਕਾਂ ਦੇ ਪੈਸੇ ਮੜਾਏ ਆ, ਚਲੋ ਇਹ ਸਾਰਿਆਂ ਨੇ ਗੱਲਾਂ ਕਰਤੀਆਂ, ਪਰ ਜਿਹੜੀਆਂ ਕਲਮਾਂ ਸਾਡੀ ਤਕਦੀਰ ਲਿਖਦੀਆਂ, ਜਿਹੜੀਆਂ ਕਲਮਾਂ ਉੱਤੇ ਬੈਠ ਕੇ ਬੰਦੇ ਚਲਾਉਂਦੇ ਆ, ਸਾਡੇ ਬੰਦੇ ਉੱਥੇ ਕਿਉਂ ਨਹੀਂ ਬੈਠ ਸਕਦੇ? ਕੀ ਅਸੀਂ ਇਕੱਲੇ ਧਰਨੇ ਲਾਉਣ ਲਈ ਰੱਖੇ ਹੋ ਆ? ਨਹੀਂ। ਜੇ ਅਸੀਂ ਸਾਰੇ ਐਨੀ ਆਪਾਂ ਨੇ ਉਹਨਾਂ ਨੂੰ ਡੋਨੇਸ਼ਨ ਦਿੱਤੀ ਸਾਡੇ ਬਾਹਰ ਬੈਠਿਆਂ ਨੇ, aam aadmi party ਤਾਂ ਹੀ ਹੋਂਦ ਚ ਆਈ ਸੀ। ਜੇ ਦੁਬਾਰਾ ਵੀ ਅਸੀਂ ਆਪਣੀ ਇੱਕ ਬਦਲਾਵ ਹੋਰ ਖੜਾ ਕਰ ਸਕਦੇ ਹਾਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਜਿੰਨੇ ਵੀ ਏਰੀਏ ਦੇ ਵਿੱਚ ਹੈਗੇ ਆ, ਜਿੰਨੇ ਵੀ ਨੌਜਵਾਨ ਕੋਈ ਪੰਜਾਬ ਲਈ ਬੋਲਦੇ ਆ, ਜੇ ਉਹਨਾਂ ਨਾਲ ਕੱਲ੍ਹ ਨੂੰ ਵੀ ਕੋਈ ਧੱਕਾ ਹੁੰਦਾ ਹੈ ਤਾਂ ਸਾਰੇ ਜਣੇ ਐਦਾਂ ਹੀ ਜ਼ਰੂਰ ਖੜੋ, ਨਹੀਂ ਤਾਂ ਕੱਲੇ ਕੱਲੇ ਨੂੰ ਚੁਣ ਚੁਣ ਕੇ ਖਤਮ ਕਰ ਦਿੱਤੇ ਜਾਓਗੇ। ਤੁਹਾਡੇ ਬਖਰੇਵੇਂ ਮੇਰੇ ਵੀ ਹੋ ਸਕਦੇ ਆ, ਬਹੁਤ ਸਾਰੇ ਹੋਣ, ਪਰ ਜੇ ਸ਼ੇਰਾਂ ਦੀ ਲੜਾਈ ਦੇ ਵਿੱਚ ਕੁੱਤੇ ਫਾਇਦਾ ਲੈ ਜਾਣ, ਫਿਰ ਸਾਡਾ ਫਾਇਦਾ ਕੀ ਆ? ਸਾਡਾ ਕੋਈ ਫਾਇਦਾ ਨਹੀਂਗਾ। ਸੋ ਸਾਰੇ ਸ਼ੇਰ ਬਣੋ ਸ਼ੇਰ, ਤੇ ਸ਼ੇਰ ਬਣ ਕੇ ਅਸੀਂ ਇਕਜੁੱਟ ਹੋਣਾ। ਸਾਡੀ ਲੜਾਈ ਦਾ ਫਾਇਦਾ ਜੇ ਕੋਈ ਕੁੱਤੇ ਲੈ ਜਾਣ, ਫਿਰ ਆਰ ਦੂਰ ਲਾਹਨਤ ਸਾਡੇ ਤੇ। ਸੋ ਮੇਰੇ ਵੀਰੋ, ਸੋ ਮੈਂ ਇਹੀ ਕਹਿਣਾ ਚਾਹੁੰਦਾ, ਜੇ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਦਿੱਤੀਆਂ ਸੀ ਨਾ, ਮੀਰੀ ਤੇ ਪੀਰੀ ਦੀਆਂ, ਤਾਂ ਉਹ ਅਰਬੀ ਦੇ ਭਾਸ਼ਾ ਸੀਗੇ, ਸ਼ਬਦ ਸੀਗੇ। ਮੀਰੀ ਦਾ ਮਤਲਬ ਅਮੀਰੀ ਤੋਂ ਸੀਗਾ, ਉਹਦਾ ਮਤਲਬ ਸੀਗਾ ਸੁਲਤਾਨ ਆ, ਤੁਸੀਂ ਬਾਦਸ਼ਾਹ ਆ। ਪੀਰੀ ਦਾ ਮਤਲਬ ਤੁਸੀਂ ਗੁਰੂ ਆ, ਸੰਤ ਵੀ ਆ। ਤੇ ਪਰ ਅਸੀਂ ਪੀਰੀ ਨੂੰ ਜਦੇ ਫੜ ਲਿਆ, ਜਿਹੜੀ ਅਮੀਰੀ ਵਾਲੀ ਗੱਲ ਸੀਗੀ ਉਹਦੇ ਵੱਲੋਂ ਅਸੀਂ ਗਏ ਨਹੀਂਗੇ। ਪਰ ਮੈਂ ਹੁਣ ਤੁਹਾਨੂੰ ਇਹ ਚੀਜ਼ ਕਹਿਣਾ ਆ ਬਾਈ, ਜੇ ਤਾਂ ਆਪਣੀ ਬਾਦਸ਼ਾਹਤ ਲੈਣੀ ਆ ਤਾਂ ਆਪਣੀ ਰਾਜਨੀਤੀ, ਆਪਣੀ ਪੋਲੀਟੀਕਲ ਪਾਰਟੀ, ਆਪਣੀ ਖੇਤਰੀ ਪਾਰਟੀ ਸਿਰਜੋ, ਆਪਣੇ ਨੌਜਵਾਨ ਬੰਦੇ ਅੱਗੇ ਆਉਣ। ਅਸੀਂ ਕੱਲ੍ਹ ਹਰੇਕ ਵਾਰੀ ਦਿੱਲੀ ਦੀ ਪਾਰਟੀ ਵੱਲ ਦੇਖਦੇ ਆ, ਕੋਈ ਇੱਥੋਂ ਆਊਗਾ ਤੇ ਸਾਡੇ ਤੇ ਰਾਜ ਕਰੂਗਾ। ਕਿਉਂ ਨਹੀਂ ਅਸੀਂ ਖੜੇ ਨਹੀਂ ਕਰ ਸਕਦੇ ਇੱਥੋਂ? ਸੋ ਅਸੀਂ ਜੋ ਸਾਡੇ ਗੁਰੂਆਂ ਦਾ ਫਲਸਫਾ ਸੀਗਾ, ਜੋ ਸਾਨੂੰ ਸਿਖਾ ਕੇ ਗਏ ਸੀ, ਅਸੀਂ ਕਿਉਂ ਨਹੀਂ ਰਾਜ ਕਰ ਸਕਦੇ? ਅਸੀਂ ਰਾਜ ਕਰ ਸਕਦੇ ਹਾਂ। ਅਸੀਂ ਜਿਹੜੀਆਂ ਪਾਰਟੀਆਂ, ਜਿਹੜੀਆਂ ਐਮਐਲਏ ਦੇ ਮੋਹਰੇ ਜਾ ਕੇ ਅਸੀਂ ਦਰ ਧਰਨੇ ਲਾਉਂਦੇ ਆ, ਉਹ ਐਮਐਲਏ, ਉਹ ਜਿਹੜੀਆਂ ਲਿਖਤਾਂ ਆਈਏਐਸ ਅਫਸਰ, ਪੀਸੀਐਸ ਅਫਸਰ, ਉਹ ਅਸੀਂ ਬਣਾਈਏ, ਸਾਡੇ ਨੌਜਵਾਨ ਬਣ। ਅਸੀਂ ਧਰਨੇ ਲਾਉਣ ਲਈ ਨਹੀਂ ਰੱਖੇ ਹੋਏ ਹੈਗੇ, ਅਸੀਂ ਰਾਜ ਕਰਨ ਲਈ ਆਏ ਹਾਂ। ਸੋ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।